ਜ਼ਿਲ੍ਹੇ ਦੇ ਵਿੱਚ ਹੁਸੈਨੀ ਵਾਲੇ ਬਾਰਡਰ ਦੇ ਨਜ਼ਦੀਕ ਜੋ ਪਿੰਡ ਨੇ, ਉਹਨਾਂ ਦੇ ਨਜ਼ਦੀਕ ਖੜੇ ਆ। ਉੱਥੋਂ ਦੇ ਆਪਾਂ ਜਾਣਦੇ ਆ ਹਾਲਾਤ, ਕਿਉਂਕਿ ਪਹਿਲਾਂ ਤਸਵੀਰ ਦੇਖੀਏ ਤਾਂ ਚਾਰੇ ਪਾਸੇ ਜਿਹੜਾ ਹੈ ਪਾਣੀ ਪਾਣੀ ਆਇਆ ਪਿਆ ਹੈਗਾ, ਕਿਉਂਕਿ ਜਿਹੜੀ ਸਤਲੁਜ ਦਾ ਮਾਰ ਹੈ ਇਸ ਏਰੀਏ ਨੂੰ ਪੈਂਦੀ ਹੈ। ਜਦੋਂ ਵੀ ਬਾਰਿਸ਼ਾਂ ਜ਼ਿਆਦਾ ਪੈਂਦੀਆਂ ਨੇ ਤਾਂ ਜਦੋਂ ਵੀ ਫਲੱਡ ਗੇਟ ਖੋਲ੍ਹੇ ਜਾਂਦੇ ਨੇ ਤੇ ਇਸ ਪਿੰਡਾਂ ਨੂੰ ਜਿਹੜੀ ਮਾਰ ਪੈਂਦੀ ਹੈ। ਇਸ ਤੋਂ ਪਹਿਲਾਂ ਵੀ ਕਾਫੀ ਵਾਰ ਮਾਰ ਪਈ ਹੈ। ਆਪਾਂ ਗੱਲਬਾਤ ਵੀ ਕਰਾਂਗੇ, ਲੋਕਾਂ ਨੇ ਤੇ ਖੜੇ ਨੇ। ਹਾਂਜੀ,
ਸਤਿ ਸ਼੍ਰੀ ਅਕਾਲ, ਮੇਰਾ ਨਾਮ ਮਲਕੀਤ ਸਿੰਘ ਹੈ, ਮੈਂ ਪਿੰਡ ਟੇਂਡੀ ਵਾਲੇ ਰਹਿਣਾ, ਗੱਟੀ ਰਾਜੋਕੇ ਦੇ। ਤੇ ਸਰ ਦੇਖਿਆ ਜਾਵੇ ਤਾਂ ਬੰਨ ਵੀ ਕਾਫੀ ਜ਼ਿਆਦਾ ਖੁਰ ਚੁੱਕਿਆ ਹੈ, ਸੜਕਾਂ ਵੀ ਖੁਰ ਚੁੱਕੀਆਂ ਨੇ ਇਸ ਟਾਈਮ।
ਹੂੰ
ਤੇ ਜਿਹੜੇ ਸਾਡੇ ਤੂੜੀ ਪਈ ਸੀ ਬਾਹਰ ਖੇਤਾਂ 'ਚ, ਕਿਉਂ ਘਰੇ ਨਹੀਂ ਜਗ੍ਹਾ ਹੈਗੀ ਸੀ ਵੀ ਆਪ ਨੂੰ ਖੁਦ ਸੰਭਾਲ ਰਹੇ ਸੀ ਇਸ ਟਾਈਮ, ਤੇ ਉਹ ਵੀ ਖਰਾਬ ਹੋ ਚੁੱਕੀਆਂ, ਰੁੜ ਚੁੱਕੀਆਂ ਨੇ।
ਹੂੰ ਹੂੰ
ਤੇ ਚਾਰੇ ਦੀ ਬਹੁਤ ਲੋੜ ਏ ਸਾਨੂੰ ਜ਼ਿਆਦਾਤਰ ਤਾਂ।
ਹੂੰ
ਜੈਸੇ ਕਿ ਹੁਣ ਸਰਕਾਰ ਨੂੰ ਇਹ ਮੰਗ ਕੀਤੀ ਜਾ ਸਕਦੀ ਹੈ ਵੀ ਮੰਨ ਕੇ ਚੱਲ ਸਾਨੂੰ ਵਿਆਜ ਛੱਡੀ ਜਾਵੇ, ਜਿਵੇਂ ਜ਼ਿਮੀਂਦਾਰ ਦੀ ਫਸਲ ਮਾਰੀ ਗਈ ਹੈ, ਇੰਨੀ ਬੇਨਤੀ ਕੀਤੀ ਜਾਂਦੀ ਹੈ।
ਕਿੰਨੇ ਕੁ ਪਿੰਡ ਇੱਥੇ ਪ੍ਰਭਾਵਿਤ ਹੋਏ ਆ? ਆਪਾਂ ਗੱਲ ਕਰੀਏ ਸਾਰੇ
ਇੱਥੇ ਜਿਹੜਾ ਗੱਟੇ ਦੇ ਵਿੱਚੋਂ ਕਾਫੀ ਜ਼ਿਆਦਾ ਇਲਾਕਾ ਸਾਰਾ ਹੀ ਖਰਾਬ ਹੋ ਗਿਆ ਸੀ।
ਜਿਹੜੇ ਰਾਸ਼ਨ ਲੈ ਕੇ ਆ ਰਹੇ ਨੇ ਤੇ ਉਹ ਲੋਕਾਂ ਤੱਕ ਪਹੁੰਚ ਰਿਹਾ ਹੈਗਾ ਕਿ ਨਹੀਂ?
ਕਈਆਂ ਤੱਕ ਪਹੁੰਚ ਰਿਹਾ, ਕਈਆਂ ਤੱਕ ਨਹੀਂ ਪਹੁੰਚ ਰਿਹਾ।
ਹੂੰ
ਦੇਖੋ ਅਣਗਿਣਤ ਕਰ ਰਹੇ ਆ ਵੀ ਮੰਨ ਕੇ ਚੱਲ ਵੀ ਦੇ ਪਿੱਛੇ ਵੀ ਬੈਠੇ ਆ, ਉੱਠ ਕੇ ਤੋਂ ਪਿੱਛੇ ਬੈਠੇ ਆ, ਉਹ ਇੱਥੇ ਤੱਕਣ ਲੈਣ ਆ ਰਹੇ ਆ।
ਹੂੰ
ਤੋਂ ਪਿੱਛੇ ਤੱਕਣ ਵੀ ਵੇਖਿਆ ਜਾਵੇ, ਪਹਿਲਾਂ ਪੁੱਛਿਆ ਜਾਵੇ ਵੀ ਤੁਹਾਡਾ ਪਿੰਡ ਕਿਹੜਾ ਆ, ਤੇ ਪਿੰਡ ਟੇਂਡੀ ਇੱਧਰ ਦੇ ਹੈਗੇ ਆ, ਤੇ ਆਧਾਰ ਕਾਰਡ ਵੇਖ ਕੇ ਰਾਸ਼ਨ ਦਿੱਤਾ ਜਾਵੇ, ਕਿਉਂਕਿ ਇੱਥੋਂ ਘਰ ਛੱਡ ਕੇ ਪਿੱਛੇ ਬੈਠੇ ਆ।
ਹੂੰ ਹੂੰ ਆ ਜਿਹੜਾ ਰੋਡ ਜਾਂਦਾ ਇਹ ਇੱਥੋਂ ਕਿੱਧਰ ਨੂੰ ਜਾਂਦਾ ਅੱਗੇ ਇਹ ਜਿਹੜਾ ਰੋਡ?
ਇਹ ਗੱਟੀ ਰਾਜੋਕੇ ਨੂੰ ਜਾਂਦਾ ਹੈ।
ਅੱਛਾ,
ਹਾਂਜੀ, ਤੁਸੀਂ ਦੇਖ ਸਕਦੇ ਹੋ ਰੋਡ ਵੀ ਟੁੱਟ ਗਿਆ। ਜੇ ਹੋਰ ਇੱਦਾਂ ਚੱਲਦਾ ਰਿਹਾ ਵੀ ਸੜਕ ਖਤਮ ਹੋ ਜਾਏਗੀ ਇਹ ਰਸਤਾ।
ਯਾਨੀ ਕਿ ਇੱਧਰ ਜੇਕਰ ਇਹ ਰਸਤਾ ਪਾਣੀ ਆਉਂਦਾ ਰਿਹਾ ਤੇ ਕਿੰਨੇ ਕੁ ਇੱਧਰਲੇ ਪਾਸੇ ਆਪਾਂ ਕਰੀਏ ਪਿੰਡ ਜਿਹੜੇ ਹੈਗੇ ਆ ਜਿਹੜੇ ਇਹਨਾਂ ਦਾ ਰਸਤਾ ਕੱਟਿਆ ਜਾਊ ਇੱਧਰੋਂ?
ਇਹ ਲਾਸਟ ਪਿੰਡ ਗੱਟੀ ਰਾਜੋਕੇ ਆ, ਅੱਗੇ ਪਾਕਿਸਤਾਨ ਦੀ ਹੱਦ ਆ ਜਾਂਦੀ ਆ।
ਅੱਛਾ,
ਹਾਂਜੀ, ਅੱਗੇ ਟਿੰਡੀ ਵਾਲਾ ਪਿੰਡ ਹੈਗਾ ਇੱਧਰ ਅੱਗੇ, ਆਪਾਂ ਨੂੰ ਭਾਨੇ ਵਾਲੇ ਲੰਘਦੇ ਜਾਣਾ ਪੈਂਦਾ।
ਤੋ ਹੂੰ
ਹੁਣ ਉਸ ਟਾਈਮ ਪਾਣੀ ਦਾ ਵਹਾਅ ਬਹੁਤ ਜ਼ਿਆਦਾ ਉੱਧਰ।
ਹੂੰ ਸੋ ਤੁਸੀਂ ਦੇਖ ਸਕਦੇ ਹੋ ਲੋਕਾਂ ਨੂੰ ਕਿੰਨੀ ਮੁਸ਼ੱਕਤ ਦੇ ਨਾਲ ਲੰਘਣਾ ਪੈਂਦਾ, ਜਿਵੇਂ ਕਿ ਪਾਣੀ ਦਾ ਵਹਾਅ, ਜੇਕਰ ਸੜਕ ਇਹ ਟੁੱਟਦੀ ਹੈ ਤਾਂ ਇਸ ਦੇ ਅੱਗੇ ਜਿਹੜੇ ਜਾਂਦੇ ਪਿੰਡ ਨੇ ਉਹਨਾਂ ਨੂੰ ਕਾਫੀ ਦਿੱਕਤ ਦਾ ਸਾਹਮਣਾ ਕਰਨਾ ਪੈਣਾ।
ਹਾਂਜੀ।
ਜਿਹੜਾ ਇੱਧਰਲੇ ਪਾਸੇ ਗੱਲ ਕਰੀਏ ਤਾਂ ਦੂਜੇ ਜਿਹੜੇ ਪਿੰਡ ਨੇ ਉਹਨਾਂ ਦੇ ਵੀ ਜਿਹੜੀ ਹੈਗੀ ਆ ਰਸਤੇ ਆ ਜਿਹੜੇ ਟੁੱਟੇ ਹੋਏ ਨੇ, ਉੱਥੇ ਵੀ ਉਹ ਤੁਹਾਨੂੰ ਤਸਵੀਰਾਂ ਦਿਖਾਵਾਂਗੇ, ਉਹ ਜਿਹੜਾ ਰਸਤੇ ਟੁੱਟ ਚੁੱਕੇ ਨੇ। ਅ, ਖੰਭੇ ਲਗਾ ਕੇ ਜਿਹੜਾ ਲੰਘਿਆ ਜਾ ਰਿਹਾ ਹੈਗਾ, ਉੱਥੋਂ ਵੀ ਪਾਣੀ ਦਾ ਕਾਫੀ ਵਹਾਅ, ਸਾਰਾ ਹੀ ਜਿਹੜਾ ਵਹਾਅ ਇੱਥੇ ਆਇਆ ਪਿਆ ਹੈਗਾ। ਇਸ ਸਮੇਂ ਜਿਹੜਾ ਹੈਗਾ ਕੁਦਰਤ ਦੇ ਰੰਗ ਨੇ, ਤਾਂ ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ ਕਿ ਦੋ ਜਿਨ੍ਹਾਂ ਨੂੰ ਆਪਾਂ ਰੇਨਬੋ ਕਹਿੰਦੇ, ਸਤਰੰਗੀ ਪੀਂਘ ਵੀ ਜਿਹੜੀ ਇਸ ਸਮੇਂ ਬਣਦੀ ਨਜ਼ਰ ਆ ਰਹੀ ਹੈ, ਕਿਉਂਕਿ ਇੱਥੇ ਹੁਣ ਜਿਸ ਸਮੇਂ ਅਸੀਂ ਆਏ ਸੀ ਉਦੋਂ ਲਗਾਤਾਰ ਜਿਹੜਾ ਮੀਂਹ ਪੈ ਰਿਹਾ ਸੀਗਾ ਤੇ ਹੁਣ ਬਾਰਿਸ਼ ਖਤਮ ਹੋਈ ਹੈ ਤੇ ਇੱਕ ਵਾਰ ਲੋਕੀ ਜਿਹੜੇ ਹੁਣ ਬਾਹਰ ਨਿਕਲੇ ਨੇ, ਕਿਉਂਕਿ ਇਸ ਵੇਲੇ ਅ, ਲੋਕਾਂ ਨੂੰ ਉਮੀਦ ਆ ਕਿ ਕੋਈ ਨਾ ਕੋਈ ਉਹਨਾਂ ਵਾਸਤੇ ਕੋਈ ਅ, ਪਸ਼ੂਆਂ ਵਾਸਤੇ ਚਾਰਾ ਲੈ ਕੇ ਆਇਆ ਹੋਊਗਾ, ਕੋਈ ਰਾਸ਼ਨ ਲੈ ਕੇ ਆਇਆ ਹੋਊਗਾ, ਇਹ ਚੀਜ਼ਾਂ ਲੈ ਕੇ ਆਉਣਗੇ। ਤੇ ਤਾਂ ਕਰਕੇ ਹੁਣ ਲੋਕ ਨੇ ਜਿਹੜਾ ਹੈਗਾ ਪੂਰੀ ਤਰ੍ਹਾਂ ਇੱਥੇ ਅ, ਘਰ ਨੇ ਇੱਥੇ ਪਾਣੀ ਦੇ ਵਿੱਚ ਪਏ ਹੋਏ ਨੇ ਤੇ ਸਾਰੇ ਪਾਸੇ ਜਿਹੜਾ ਹੈਗਾ ਤੁਸੀਂ ਨਿਗਾਹ ਮਾਰ ਜਿੱਥੇ ਤੱਕ ਮਰ ਗਏ ਤਾਂ ਪਾਣੀ ਨਾਲ ਭਰਿਆ ਹੋਇਆ ਤੇ ਜਿਹੜੇ ਘਰ ਆ ਅੰਦਰ ਹੋਏ ਨੇ, ਜਿਹਨਾਂ ਵਿੱਚੋਂ ਜਿਹੜੇ ਲੋਕਾਂ ਨੂੰ ਜਿਹੜਾ ਰੈਸਕਿਊ ਕਰਕੇ ਪਹਿਲਾਂ ਬਾਹਰ ਕੱਢਿਆ ਗਿਆ ਸੀ। ਤੇ ਇਸ ਤੋਂ ਬਾਅਦ ਜਿਹੜੇ ਹੁਣ ਅ, ਸਥਿਤੀ ਜਿਹੜੀ ਹੈਗੀ ਆ, ਜਿਵੇਂ ਕਿ ਹੁਣ ਅ, ਡੈਮਾਂ ਦੇ ਉੱਪਰ ਹ- ਪਾਣੀ ਛੱਡਣ ਜਿਹੜਾ ਹੈਗਾ ਸਿਲਸਿਲਾ ਜਾਰੀ ਹੈਗਾ, ਤੇ ਉਸ ਸਮੇਂ ਜੇਕਰ ਹੋਰ ਪਾਣੀ ਛੱਡਿਆ ਜਾਂਦਾ ਤੇ ਲੋਕਾਂ ਨੂੰ ਹੋਰ ਇੱਥੇ ਜਿਹੜਾ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਜਾਂਦਾ, ਕਿਉਂਕਿ ਸਰਹੱਦੀ ਏਰੀਆ ਆ ਜਾਂਦਾ ਹੈਗਾ। ਅ, ਅ, ਜਿਹੜਾ ਹੈਗਾ ਅ, ਇਸ ਹੁਸੈਨੀ ਵਾਲੇ ਬਾਰਡਰ ਦੇ ਨਜ਼ਦੀਕ ਦੇ ਜਿਹੜੇ ਪਿੰਡ ਨੇ ਉਹਨਾਂ ਦੇ ਹਾਲਾਤ ਤੁਹਾਨੂੰ ਅੱਜ ਦਿਖਾਏ ਨੇ ਕਿ ਕਿਸ ਤਰ੍ਹਾਂ ਅ, ਲ- ਲੋਕੀ ਇੱਥੋਂ ਸਰਵਾਈਵ ਕਰ ਰਹੇ। ਦਿਖਾਈਏ ਕਿ ਇਸ ਵਾਰ ਜਿਹੜੀ ਇਹ ਕੁਦਰਤੀ ਆਫਤ ਆਈ ਹੋਈ ਹੈ ਅ, ਪੰਜਾਬ ਦੇ ਵਿੱਚ ਤੇ ਜਿਸ ਕਾਰਨ ਹੜ੍ਹਾਂ ਦੇ ਕਾਰਨ ਕਾਫੀ ਪ੍ਰਭਾਵਿਤ ਹੋਇਆ, ਪੰਜਾਬ ਦੇ ਵੱਖ-ਵੱਖ ਏਰੀਆ ਦੇ ਵਿੱਚ ਹੋਇਆ। ਤੇ ਇੱਕ ਪਾਸੇ ਜਿੱਥੇ ਲੋਕ ਸਰਕਾਰਾਂ ਤੋਂ ਗੁਹਾਰ ਲਾ ਰਹੇ ਨੇ ਕਿ ਉਹਨਾਂ ਦੀ ਮਦਦ ਕੀਤੀ ਜਾਵੇ, ਕਿਉਂਕਿ ਪਸ਼ੂਆਂ ਤੱਕ ਜਿਹੜੀ ਪਸ਼ੂਆਂ ਨੂੰ ਵੀ ਚਾਰੇ ਦੀ ਲੋੜ ਹੁੰਦੀ ਹੈ, ਦੂਜੇ ਪਾਸੇ ਖਾਣ ਪੀਣ ਦੀਆਂ ਚੀਜ਼ਾਂ ਦੀ ਲੋੜ ਹੁੰਦੀ ਹੈ, ਕਿਉਂਕਿ ਇਹਨਾਂ ਏਰੀਆ ਦੇ ਵਿੱਚ ਹੁਣ ਮੱਛਰ ਵੱਧ ਜਾਵੇਗਾ, ਅਜਿਹੀਆਂ ਚੀਜ਼ਾਂ ਦੀ ਲੋੜ ਹੈ ਕਿ ਜਿੰਨੇ ਵੀ ਸੇਵਾਦਾਰ ਆਉਂਦੇ ਨੇ ਤੇ ਉਹ, ਅ, ਜਿਹੜਾ ਹੈਗਾ ਵੱਖ-ਵੱਖ ਥਾਵਾਂ ਦੇ ਜਿੱਥੇ ਕਿ ਪ੍ਰਸ਼ਾਸਨ ਵੱਲੋਂ ਸੰਪਰਕ ਨੰਬਰ ਦਿੱਤੇ ਹੋਏ ਉਹਨਾਂ ਤੇ ਸੰਪਰਕ ਕਰਕੇ ਹੀ ਰਾਸ਼ਨ ਨੂੰ ਪਹੁੰਚਾਇਆ ਜਾਂਦਾ ਕਿ ਹਰ ਇੱਕ ਤੱਕ ਚੀਜ਼ ਪਹੁੰਚ ਸਕੇ। ਤੇ ਬਾਕੀ ਹਰ ਇੱਕ ਹੁਣ ਇਹ ਮਸਲੇ ਦੇ ਉੱਪਰ ਜਿੱਥੇ ਰਾਜਨੀਤਿਕ ਲੋਕ ਵੀ ਵੱਖ-ਵੱਖ ਥਾਵਾਂ ਤੇ ਪਹੁੰਚ ਰਹੇ ਨੇ ਤੇ ਅ, ਲੋਕਾਂ ਦੀ ਜਿਹੜੀ ਹੈਗੀ ਹੈ ਮਦਦ ਕਰ ਰਹੇ ਨੇ।